ਸਿਆਣੇ ਆਖਦੇ ਨੇ ਕਿ ਜ਼ਿੰਦਗੀ ਇੱਕ ਇਮਤਿਹਾਨ ਹੀ ਹੁੰਦੀ ਹੈ ਤੇ ਇਮਤਿਹਾਨ ਦੇ ਜਨਮ ਤੋਂ ਪਹਿਲਾਂ ਸ਼ੁਰੂ ਹੋ ਜਾਂਦੇ ਨੇ ਤੇ ਇਨਸਾਨ ਦੇ ਜੀਵਨ ਭਰ ਤੇ ਜੀਵਨ ਤੋਂ ਬਾਅਦ ਵੀ ਚੱਲਦੇ ਨੇ। ਬਹੁਤ ਹੀ ਸੋਹਣੀ ਕਲਿੱਪ, ਜਿਸ ਵਿੱਚ ਛੋਟੀ ਜਿਹੀ ਲੜਕੀ, ਬਹੁਤ ਹੀ ਪਿਆਰੀ ਬੱਚੀ, ਆਪਣੀ ਟੈਨਸ਼ਨ ਨੂੰ ਦੇਖੋ ਕਿਵੇਂ ਰਿਮੂਵ ਕਰਦੀ ਹੈ। ਸਾਰੇ ਦਿਨ ਭਰ ਪਤਾ ਨਹੀਂ ਕਿੰਨੀਆਂ ਟੈਨਸ਼ਨਾਂ ਚੱਕੀ ਫਿਰਦੇ ਆ। ਸਕਸੈਸਫੁਲ ਉਹੀ ਹੁੰਦਾ ਜੋ ਟੈਨਸ਼ਨਸ ਨੂੰ ਭੁਲਾ ਕੇ ਆਪਣੀ ਲਾਈਫ ਨੂੰ ਜਿਉਂਦਾ, ਅੱਗੇ ਵਧਦਾ ਰਹਿੰਦਾ। ਟੈਨਸ਼ਨਾਂ ਦੱਸੋ ਕਿਹਦੀ ਜ਼ਿੰਦਗੀ 'ਚ ਨਹੀਂ ਆਉਂਦੀਆਂ? ਜੀ ਵੀਡੀਓ ਕਲਿੱਪ ਦੇਖ ਕੇ ਮੇਰਾ ਮਨ ਬਹੁਤ ਖੁਸ਼ ਹੋਇਆ। Let's learn how to solve any problem. ਛੋਟੀ ਜਿਹੀ ਲੜਕੀ ਨੇ ਆਪਣੀ ਪ੍ਰੋਬਲਮ ਨੂੰ ਸੈਕਿੰਡਾਂ ਵਿੱਚ ਸੋਲਵ ਕਰ ਲਿਆ। ਇਹ ਮੈਸੇਜ ਹੈ ਸਾਰਿਆਂ ਲਈ ਕਿ ਕਿਸੇ ਪ੍ਰੋਬਲਮ ਨੂੰ ਕਿਸ ਤਰ੍ਹਾਂ ਸੋਲਵ ਕਰਨਾ ਹੈ, ਤਾਂ ਫਿਰ ਕਿਉਂ ਨਾ।